ਇੱਧਰ ਗੁਰੂ ਪਿਆਰੀ ਸਾਧ ਸੰਗਤ ਜੀ ਸਤਿਗੁਰਾਂ ਦੇ ਗ੍ਰਹਿ ਵਿਖੇ, ਕਿਉਂਕਿ ਜਦੋਂ ਭੰਗਾਣੀ ਦਾ ਯੁੱਧ ਜਿੱਤਿਆ ਮਹਾਰਾਜ ਨੇ, ਤੇ ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ ਮਾਘ ਮਾਸ ਪੱਖ ਪਾਛਲੋ ਚੌਥ ਤਿਥੀ ਭਿਗਵਾਰ, ਕਹਿੰਦੇ ਮਾਘ ਮਹੀਨੇ ਦੇ ਪਿਛਲੇ ਪੱਖ ਚੌਥੀ ਥਿਤ ਦਿਨ ਸ਼ੁੱਕਰਵਾਰ ਨੂੰ ਸਾਹਿਬਜ਼ਾਦਾ ਜੀ ਦਾ ਆਗਮਨ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ। ਜਨਮਿਓ ਆਨੰਦ ਆਨੰਦ ਭਇਓ, ਮੰਗਲ ਬਰਿੰਦ ਬਣਾਏ। ਹੁਣ ਸਤਿਗੁਰਾਂ ਦੇ ਘਰ ਪੁੱਤਰ ਦਾ ਆਗਮਨ ਹੋਇਆ, ਸਿੱਖਾਂ ਦੇ ਅੰਦਰ ਬੜੀ ਖੁਸ਼ੀ। ਗੁਰੂ ਜੀ ਦੇ ਦਰਬਾਰ ਤੇ ਵਧਾਈਆਂ ਵੱਜੀਆਂ, ਨਗਾਰਿਆਂ ਦੀ ਬੜੀ ਉੱਚੀ ਗੂੰਜ ਗੂੰਜੀ। ਸ਼੍ਰੀ ਅਨੰਦਪੁਰ ਭਇਓ ਕਲਾਹਲ, ਜਾਚਕ ਲੋਕ ਮਿਲੇ ਸਮੁਦਾਇ। ਅਨੰਦਪੁਰ ਨਗਰ ਵਿੱਚ ਬੜੇ ਮੰਗਤੇ ਇਕੱਠੇ ਹੋ ਹੋ ਕੇ ਆਉਣ ਲੱਗੇ। ਪੋਤਰੇ ਦੇ ਜਨਮ ਤੇ ਮਾਤਾ ਗੁਜਰ ਕੌਰ ਜੀ ਇੰਨੇ ਪ੍ਰਸੰਨ ਨੇ, ਜਿਹੜਾ ਵੀ ਦਰਵਾਜ਼ੇ ਤੇ ਆਉਂਦਾ ਉਹਨੂੰ ਧਨ ਦਿੰਦੇ, ਜਿਹੜਾ ਵੀ ਮੰਗਦਾ ਆ ਕੇ ਉਹਨੂੰ ਮਾਤਾ ਜੀ ਖਾਲੀ ਨਾ ਮੋੜਦੇ। ਮਾਤਾ ਗੁਜਰ ਕੌਰ ਜੀ ਇਸ ਤਰ੍ਹਾਂ ਕਹਿੰਦੇ ਮਾਤਾ ਜੀ ਨੂੰ ਵਧਾਈਆਂ ਮਿਲ ਰਹੀਆਂ ਨੇ। ਸ਼੍ਰੀ ਸਤਿਗੁਰ ਸਮੀਪ ਜੋ ਮੰਗਲ ਮਨ ਭਾਵਤ ਕੋ ਪਾਏ ਸਦਾਏ। ਇਧਰ ਸਤਿਗੁਰਾਂ ਦੇ ਕੋਲੋਂ ਆ ਕੇ ਜਿਹੜਾ ਮੰਗਤਾ ਵਧਾਈਆਂ ਦਿੰਦਾ ਮੰਗਦਾ, ਉਹਨੂੰ ਮਹਾਰਾਜ ਖਾਲੀ ਨਾ ਮੋੜਦੇ। ਵੱਡਾ ਮੰਗਲਾਚਾਰ ਹੋਇਆ, ਕਹਿੰਦੇ ਗੁਰਬਾਣੀ ਦੇ ਸ਼ਬਦ ਗਾਏ ਜਾ ਰਹੇ ਨੇ, ਸਤਿਗੁਰ ਸਾਚੈ ਦੀਆ ਭੇਜ। ਫਿਰ ਕਹਿੰਦੇ ਵੀ 13 ਦਿਨ ਬੀਤ ਜਾਣ ਤੇ ਤਰੌਦਸ ਦਿਨ ਬੀਤੇ ਸ਼੍ਰੀ ਗੁਜਰੀ ਦਇਆ ਰਾਮ ਕੋ ਪਠਿਓ ਸੁਨਾਏ। ਮਾਤਾ ਗੁਜਰ ਕੌਰ ਜੀ ਨੇ ਦਇਆ ਰਾਮ ਪ੍ਰੋਹਤ ਨੂੰ ਭੇਜ ਕੇ ਕਿਹਾ ਵੀ ਗੁਰੂ ਜੀ ਨੂੰ ਕਹੋ ਵੀ ਨਾਮ ਰੱਖਣ ਆਪਣੇ ਪੁੱਤਰ ਦਾ ਆਪਣੇ ਮੁਖ ਤੋਂ। ਜਦ ਦਇਆ ਰਾਮ ਨੇ ਆ ਕੇ ਬੇਨਤੀ ਕੀਤੀ ਸਾਹਿਬ ਸਤਿਗੁਰਾਂ ਦੇ ਅੱਗੇ, ਸ਼੍ਰੀ ਕਲਗੀਧਰ ਉਰ ਵਿਚਾਰ ਕਰ ਛਤਰਨ ਤੇ ਅਜੀਤ ਹੋਏ ਜੋਏ। ਕਲਗੀਧਰ ਜੀ ਬੋਲੇ, ਕਹਿੰਦੇ ਜਿਹੜਾ ਵੈਰੀਆਂ ਵਾਸਤੇ ਅਜੀਤ ਹੋਵੇ, ਇਸ ਕਰਕੇ ਅਜੀਤ ਨਾਮ ਰੱਖੋ। ਪਹਿਲਾਂ ਤਾਂ ਇਤਿਹਾਸ ਲਿਖਦਾ ਵੀ ਜੰਗ ਜਿੱਤੀ, ਦੂਜਾ ਅਜੀਤ ਦਾ ਮਤਲਬ ਹੈ ਜਿਹਨੂੰ ਜਿੱਤਿਆ ਨਾ ਜਾ ਸਕੇ, ਨਾਮ ਅਜੀਤ ਰੱਖਿਆ।
ਸਤਿਗੁਰੂ ਦਇਆ ਰਾਮ ਨੂੰ ਕਹਿਣ ਲੱਗੇ, ਜਾ ਕੇ ਕਹੋ ਅਜੀਤ ਨਾਮ ਰੱਖਣਾ ਆ। ਜਦੋਂ ਦਇਆ ਰਾਮ ਜੀ ਨੇ ਜਾ ਕੇ ਮਾਤਾ ਜੀ ਕੋਲੇ ਕਿਹਾ ਵੀ ਮਾਤਾ ਜੀ, ਸਤਿਗੁਰਾਂ ਦਾ ਹੁਕਮ ਹੈ ਅਜੀਤ ਨਾਮ ਰੱਖਣਾ, ਬੜੇ ਖੁਸ਼ ਹੋਏ ਸਾਰੇ, ਬੜੇ ਪ੍ਰਸੰਨ ਹੋਏ, ਅਜੀਤ ਨਾਮ ਰੱਖ ਦਿੱਤਾ ਗਿਆ। ਇਹ ਪ੍ਰਸੰਗ ਆਪਾਂ ਸਾਂਝ ਪਾਈ ਹੈ ਗੁਰੂ ਪਿਆਰਿਓ, ਬਾਕੀ ਵਿਚਾਰ ਆਪਾਂ ਅੱਗੇ ਸਰਵਣ ਕਰਾਂਗੇ। ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸਮੁੱਚੀ ਸੰਗਤ ਦਾ ਧੰਨਵਾਦ ਹੈ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸਭਹਨ ਮੈਂ ਤਬ ਨਾਮ ਸੁਨਾਇਓ, ਸੁਣਤ ਆਨੰਦ ਭਏ ਸਭ ਕੋਇ। ਵਾਹਿਗੁਰੂ।